ਇਹ ਉਹ ਜੰਡ ਹੈ ਜੀ ਜਿੱਥੇ wazir khan ਨੂੰ ਕਹਿੰਦੇ ਪੁੱਠਾ ਟੰਗਿਆ ਸੀਗਾ ਜੀ।
ਹਾਂਜੀ।
ਸਿੰਘਾਂ ਦੀਆਂ ਅੱਖਾਂ ਦੇ ਵਿੱਚ ਨਾ ਅੰਗਿਆਰੇ ਸੀਗੇ ਲਾਲ, ਵੀ ਉਹ ਬੰਦਾ ਸਾਡੇ ਸਾਹਮਣੇ ਆ ਗਿਆ ਜਿਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਨੀਹਾਂ ਦੇ ਵਿੱਚ ਚਿਣਵਾਇਆ ਸੀ। ਜਦੋਂ wazir khan ਨੂੰ ਫੜ ਲਿਆ ਸਿੰਘਾਂ ਨੇ ਤੇ ਫਿਰ ਉਹਦੇ ਕਿੱਤੇ ਦਾ ਕਿੱਦਾਂ ਉਹਨੂੰ ਭੁਗਤਾਨ ਕੀਤਾ? ਅਸੀਂ ਫਿਲਮਾਂ ਦੇ ਵਿੱਚ ਵੇਖਦੇ ਹਾਂ ਵੀ ਗੱਡੀਆਂ ਦੇ ਪਿੱਛੇ ਜਿਹੜੇ ਵਿਲਨ ਹੁੰਦੇ ਆ, ਘੋੜਿਆਂ ਦੇ ਪਿੱਛੇ ਰੱਸੀਆਂ ਦੇ ਨਾਲ ਬੰਨੇ ਹੁੰਦੇ ਆ ਤੇ ਅੱਗੇ ਅੱਗੇ ਹੀਰੋ ਜਾ ਰਹੇ ਹੁੰਦੇ ਆ। ਕਹਿੰਦੇ ਸੁੱਚਾ ਨੰਦ ਸੀਗਾ ਜਿਹੜਾ, ਜਿਹਨੇ ਇਹ ਕਿਹਾ ਸੀਗਾ ਕਿ ਇਹ ਸੱਪ ਦੇ ਬੱਚੇ ਐ, ਇਹਨਾਂ ਨੇ ਅੱਜ ਵੀ ਡਸਣਾ, ਇਹਨਾਂ ਨੇ ਕੱਲ੍ਹ ਵੀ ਡਸਣਾ। ਉਸ ਸੁੱਚਾ ਨੰਦ ਦਾ ਸੋਧਾ ਜਿਹੜਾ ਕਹਿੰਦੇ ਕਿ wazir khan ਕੋਲ ਜਿਹੜੀ ਫੌਜ ਸੀ ਉਹ ਲੱਖਾਂ ਦੀ ਫੌਜ ਸੀ, ਲੇਕਿਨ ਦੂਜੇ ਪਾਸੇ ਸਿੰਘਾਂ ਕੋਲ ਉਹਨਾਂ ਦੇ ਨਾਲ ਥਾਪੜਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ।
ਜੇ ਕੋਈ ਲੋਕ ਕਰਦੇ ਨੇ ਟੂਣੇ ਕਰਦੇ ਜਾਂ ਕੋਈ ਖੰਮਣੀਆਂ ਬੰਨ੍ਹਦੇ ਕਿਸੇ ਤਰ੍ਹਾਂ ਦੀਆਂ, ਵੀ ਇਹਦੇ ਵਿੱਚ ਕੁਛ ਨਹੀਂ ਬੰਨ੍ਹਣਾ ਤੁਸੀਂ, ਵੀ ਕੁਛ ਨਹੀਂ ਕਰਨਾ, ਸ਼ਹੀਦਾਂ ਦਾ ਹੀ ਹੈ, ਸ਼ਹੀਦਾਂ ਦਾ ਸਥਾਨ ਹੈ।
ਹਾਂਜੀ, ਹੂੰ, ਸ਼ਹੀਦਾਂ ਦਾ ਸਥਾਨ ਹੈ।
ਹਾਂਜੀ, ਜੇ ਜੇ
ਬਿਲਕੁਲ ਬਿਲਕੁਲ, ਇੱਥੇ ਉਹਨਾਂ ਸ਼ਹੀਦਾਂ ਦੇ ਹੱਥ ਲੱਗੇ ਹੋਏ ਆ ਜੀ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਖਾਤਰ, ਸਾਹਿਬਜ਼ਾਦਿਆਂ ਦੀ ਖਾਤਰ ਆਪਣੀਆਂ ਜਾਨਾਂ ਵਾਰ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਉਸ ਜੰਗ ਦੇ ਮੈਦਾਨ ਦੇ ਵਿੱਚ ਮੌਜੂਦ ਹਾਂ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ, ਬਾਬਾ ਫਤਿਹ ਸਿੰਘ ਜੀ ਨੇ, ਬਾਬਾ ਬਾਜ ਸਿੰਘ ਜੀ ਨੇ wazir khan ਜਿਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਨੀਹਾਂ ਦੇ ਵਿੱਚ ਚਿਣਵਾਇਆ ਸੀ, ਉਸ wazir khan ਦਾ ਜਿੱਥੇ ਸੋਧਾ ਲਾਇਆ ਗਿਆ ਸੀ, ਫਿਰ ਉਸ wazir khan ਨੂੰ ਇੱਥੇ ਉਹ ਜੰਡ ਵੀ ਮੌਜੂਦ ਹੈ ਜਿਸ ਜੰਡ ਦੇ ਨਾਲ ਫਿਰ ਉਸ wazir khan ਨੂੰ ਪੁੱਠਾ ਟੰਗਿਆ ਗਿਆ, ਲਮਕਾਇਆ ਗਿਆ। ਅੱਗੇ ਕੀ ਕੁਝ ਹੋਇਆ ਆਓ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਹੈ। ਹਾਂਜੀ,
ਬਾਬਾ ਜੀ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਨੂੰ ਉਸ ਜੰਡ ਦੇ ਦਰਸ਼ਨ ਵੀ ਕਰਵਾਓ ਤੇ ਸਾਨੂੰ ਇਤਿਹਾਸ ਵੀ ਦੱਸੋ ਜੀ, ਕੀ ਇਤਿਹਾਸ ਹੈ ਜੀ ਜਦੋਂ ਬ- ਕਹਿੰਦੇ ਕਿ ਬਾਬਾ ਬਾਜ ਸਿੰਘ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ wazir khan ਨੂੰ ਫੜ ਲਿਆ, ਜਦੋਂ ਕਾਬੂ ਵਿੱਚ ਆ ਗਿਆ wazir khan ਤੇ ਉਹਦੀਆਂ ਫੌਜਾਂ ਸੀ ਸਾਰੀਆਂ ਭੱਜ ਗਈਆਂ ਡਰ ਕੇ ਕਿ ਹੁਣ ਸਾਡਾ ਇਸੇ ਤਰੀਕੇ ਦੇ ਨਾਲ ਸਾਡਾ ਵੀ ਖਾਤਮਾ ਹੋਊਗਾ। ਤੇ ਜਦੋਂ wazir khan ਨੂੰ ਫੜ ਲਿਆ ਸਿੰਘਾਂ ਨੇ ਤੇ ਫਿਰ ਉਹਦੇ ਉਹਦੇ ਕਿੱਤੇ ਦਾ ਕਿੱਦਾਂ ਉਹਨੂੰ ਭੁਗਤਾਨ ਕੀਤਾ?
ਉਹਨੂੰ ਜੀ ਆਪਣੇ ਬਾਬਾ ਫਤਿਹ ਫਤਿਹ ਸਿੰਘ ਦੇ ਹਾਥੀ ਤੇ ਚੜ੍ਹੇ ਵੇ ਨੂੰ ਉੱਪਰ ਤੇ ਉੱਤੇ ਪੂੰਛ ਫੜ ਕੇ ਉਹਦੇ ਉਸ ਨੂੰ ਤਲਵਾਰ ਦੇ ਨਾਲ ਥੱਲੇ ਗਿਰਦਾ ਜੀ, ਫਿਰ ਆਪਣੇ ਹਾਥੀ ਦੇ ਥੱਲੇ ਡਿੱਗ ਪਿਆ ਜੀ।
ਹੂੰ ਹੂੰ
ਫਿਰ ਡਿੱਗਿਆ ਵਾ ਜੀ, ਬ- ਬਾ- ਬਾਬਾ ਬਾਜ ਸਿੰਘ ਤੇ ਇਹਨਾਂ ਨੇ ਆਪਣੇ ਚੱਪੜੇ ਆਪਣੇ ਜੰਡ ਸਾਹਿਬ ਦੇ ਦਰਖਤ ਦੇ ਨਾਲ ਪੁੱਠਾ ਲਟਕਾ ਕੇ ਰੱਖਿਆ ਗਿਆ ਜੀ।
ਹੂੰ
ਉਸ ਨੂੰ ਫਿਰ ਉਸ ਨੂੰ ਘੋੜਿਆਂ ਦੇ ਨਾਲ ਬੰਨ੍ਹ ਕੇ ਜੀ ਸਰਹੰਦ ਦੇ ਨਾਲ ਵਿੱਚ ਬਾਜ਼ਾਰਾਂ ਦੇ ਵਿੱਚ ਘੜੀਸਿਆ ਗਿਆ
ਇਹ wazir khan ਨੂੰ ਘੜੀਸਦੇ ਹੋਏ ਫਿਰ ਉੱਥੇ ਲੈ ਕੇ ਗਏ ਸੀ ਤੇ ਉੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਫਰਜ਼ੰਦਾਂ ਨੂੰ ਉਹਨੇ ਸ਼ਹੀਦ ਕੀਤਾ ਸੀ, ਉਸੇ ਧਰਤੀ ਦੇ ਉੱਤੇ ਜਾ ਕੇ ਫਿਰ ਉਸ ਦਾ ਅੰਤ ਕਰਦੇ ਆ ਔਰ ਇੰਨਾ ਬੁਰਾ ਅੰਤ ਕਰਦੇ ਆ ਕਿ ਉਸ ਦੀਆਂ ਜਿਹੜੀਆਂ ਅਗਲੀਆਂ ਪੁਸ਼ਤਾਂ ਤੱਕ ਨੇ ਉਹ ਵੀ ਸੁਣ ਕੇ ਦੇਖ ਕੇ ਕੰਬਦੀਆਂ ਹੋਣਗੀਆਂ। ਆਓ ਤੁਹਾਨੂੰ ਦਰਸ਼ਨ ਕਰਵਾਈਏ ਉਸ ਜੰਡ ਦੇ।
ਜੀ। ਉੱਥੇ ਜਾ ਕੇ ਦਰਖਤ ਦੇ ਨਾਲ ਸਾੜ ਕੇ ਅੱਧ ਸੜਾ ਸੜ ਕੇ ਅੱਧ ਜਲੇ ਨੂੰ ਟੰਗ ਦਿੱਤਾ ਤਾਂ ਕਿ ਉਹਨੂੰ ਪੰਛੀ ਜਾਨਵਰ ਜੋ ਵੀ ਹੈਗੇ ਉਸ ਨੂੰ ਖਾਂਦੇ ਰਹਿਣ, ਨੋਚ ਨੋਚ ਕੇ ਖਾਂਦੇ ਰਹਿਣ।
ਹੂੰ ਠੀਕ ਠੀਕ ਹੈ।
ਉਹਨੂੰ ਉੱਥੇ ਟੰਗ ਦਿੱਤਾ ਗਿਆ ਸਰਹੰਦ ਸ਼ਹਿਰ ਦੇ ਵਿੱਚ ਜਾ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਸੋ ਆਓ ਹੁਣ ਉਸ ਜੰਡ ਦੇ ਤੁਹਾਨੂੰ ਦਰਸ਼ਨ ਕਰਵਾਈਏ। ਤੇ ਬਾਬਾ ਜੀ ਦੱਸ ਰਹੇ ਵੀ ਉਹ ਵੀ ਸਥਾਨ ਸਿੰਘਾਂ ਨੇ ਇੱਥੇ ਰੱਖਿਆ ਹੋਇਆ ਹੈ, ਪਰ ਉਹ ਕਹਿੰਦੇ ਕਿ ਸ਼ਾਇਦ ਸਕੂਲ 'ਚ ਆ ਗਿਆ ਹੈ ਨਾ ਜੀ ਉਹ।
ਹਾਂਜੀ, ਸਕੂਲ ਦੇ ਵਿੱਚ ਹੈ ਜੀ, ਬਾਉਂਡਰੀ ਦੇ ਨਾਲ ਹੈ ਜੀ, ਬਾਉਂਡਰੀ ਦੇ ਨਾਲ ਹੈ।
ਠੀਕ ਹੈ,
ਉੱਥੇ ਆਪਣੇ ਨਿ- ਨਿਸ਼ਾਨ ਸਾਹਿਬ ਲਾਇਆ ਵਾ ਜੀ ਉੱਥੇ।
ਠੀਕ ਹੈ, ਠੀਕ ਹੈ ਜੀ,
ਜੰਡ ਸਾਹਿਬ ਦਾ ਦ- ਦਰਖਤ ਮੌਜੂਦ ਹੈ ਜੀ ਉੱਥੇ।
ਠੀਕ ਹੈ ਜੀ,
ਹਾਂਜੀ, ਸੰਗਤਾਂ ਆ ਕੇ ਦਰਸ਼ਨ ਕਰਦੀਆਂ ਜੀ, ਮੱਥਾ ਟੇਕਦੀਆਂ ਜੀ।
ਜੀ ਜੀ। ਸੋ ਇਹ ਧਰਤੀ ਉਹ ਧਰਤੀ ਹੈ ਜੀ ਜਿੱਥੋਂ ਹਿੰਦੁਸਤਾਨ ਦਾ ਨਵਾਂ ਇਤਿਹਾਸ ਲਿਖਿਆ ਗਿਆ, ਜਿੱਥੇ ਉਹ ਮੁਗਲ ਹਕੂਮਤ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਪਾਵਰ ਸੀ, ਉਸ ਪਾਵਰ ਦਾ ਕਹਿ ਲਓ ਕਿ ਖਾਤਮਾ ਹੋਇਆ ਤੇ ਪਹਿਲੇ ਸਿੱਖ ਰਾਜ ਦੀ ਸਥਾਪਨਾ ਹੋਈ। ਇਹ ਉਹ ਧਰਤੀ ਹੈ, ਇਹਦਾ ਕਹਿ ਲਓ ਕਿ ਮਿੱਟੀ ਦਾ ਕਣ ਕਣ ਪੂਜਣਯੋਗ ਹੈ। ਸੋ ਸੰਗਤ ਜੀ, ਇਹ ਉਹ ਸਥਾਨ ਹੈ, ਇਹ ਉਹ ਜੰਡ ਸਾਹਿਬ।
ਜੰਡ ਸਾਹਿਬ ਦਾ ਜੰਡ ਜੰਡ ਸਾਹਿਬ ਹੈ ਜੀ, ਜੰਡ ਸਾਹਿਬ ਦਰਖਤ ਹੈ ਜੀ।
ਹਾਂਜੀ
ਜੰਡ ਸਾਹਿਬ ਕਹਿੰਦੇ ਜੀ, ਨਿਸ਼ਾਨ ਸਾਹਿਬ ਲੱਗਿਆ ਵਾ, ਸੰਗਤਾਂ ਦਰਸ਼ਨ ਕਰਦੇ ਆ ਜੀ, ਮੱਥਾ ਟੇਕਦੀਆਂ ਜੀ ਇੱਥੇ।
ਜੀ ਜੀ।
ਹਾਂ, ਦੇਖੋ ਸਾਰੇ ਵੈਸੇ ਸੰਗਤਾਂ ਆਉਂਗੀਆਂ, ਜਦੋਂ ਵੀ ਜਾਂਦੇ ਫਿਰ ਅੰਦਰ ਜਾਂਦੇ ਜੀ।
ਇਹ ਉਹ ਨਿਸ਼ਾਨ ਸਾਹਿਬ ਹੈ ਜਿਹਨੇ ਇੱਕ ਨਵਾਂ ਇਤਿਹਾਸ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਲਿਖਿਆ। ਇੱਕ ਪਾਸੇ ਕਹਿੰਦੇ ਕਿ ਉਹ ਹਕੂਮਤ ਸੀ ਜਿਹਨੂੰ ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਮੰਨਿਆ ਜਾਂਦਾ ਸੀ, ਤੇ wazir khan ਇੱਥੋਂ ਤੱਕ ਕਿ ਇੰਨਾ ਪਾਵਰਫੁਲ ਸੀ ਕਿ wazir khan ਇਹ ਕਿਹਾ ਕਰਦਾ ਸੀ ਕਿ ਦਿੱਲੀ ਦੇ ਤਖਤ ਦੇ ਉੱਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਸਰਹੰਦ ਦੇ ਉੱਤੇ ਰਾਜ wazir khan ਦਾ ਹੀ ਸੀ ਤੇ wazir khan ਦਾ ਹੀ ਰਹੇਗਾ। ਉਹ ਐਡੀ ਵੱਡੀ ਪਾਵਰ ਉਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਸ ਤਰੀਕੇ ਦੇ ਨਾਲ ਫਿਰ ਜੜੋਂ ਪੁੱਟ ਕੇ ਰੱਖਤਾ। ਤੇ ਇਹ ਉਹ ਜੰਡ ਹੈ ਜੀ ਜਿੱਥੇ wazir khan ਨੂੰ ਕਹਿੰਦੇ ਪੁੱਠਾ ਟੰਗਿਆ ਸੀਗਾ ਜੀ।
ਹਾਂਜੀ, ਲਟਕਾ ਕੇ ਇਹਨੂੰ ਪੁੱਠਾ ਟੰਗਤਾ ਜੀ, ਲਿਆ ਕੇ ਉੱਥੇ ਜੰਗ ਤੇ ਕੇ ਇੱਥੇ ਬੰਨ੍ਹ ਕੇ ਰੱਖੇ, ਇੱਥੋਂ ਬੰਨ੍ਹ ਕੇ ਲੈ ਕੇ ਗਏ ਜੀ ਘੋੜਿਆਂ ਦੇ ਚ ਬੰਨ੍ਹ ਕੇ ਉਹਨੂੰ ਪਿੱਛੇ ਘੜੀਸ ਕੇ ਲੈ ਕੇ ਗਏ ਜੀ ਉੱਥੇ।
ਜਿਵੇਂ ਅਸੀਂ ਫਿਲਮਾਂ ਦੇ ਵਿੱਚ ਵੇਖਦੇ ਹਾਂ ਵੀ ਗੱਡੀਆਂ ਦੇ ਪਿੱਛੇ ਜਿਹੜੇ ਵਿਲਨ ਹੁੰਦੇ ਆ, ਘੋੜਿਆਂ ਦੇ ਪਿੱਛੇ ਰੱਸੀਆਂ ਦੇ ਨਾਲ ਬੰਨੇ ਹੁੰਦੇ ਆ ਤੇ ਅੱਗੇ ਅੱਗੇ ਹੀਰੋ ਜਾ ਰਹੇ ਹੁੰਦੇ ਆ, ਤੇ ਉੱਦਾਂ ਹੀ ਜੈਕਾਰੇ ਛੱਡਦੇ ਹੋਏ ਫਿਰ ਸਿੰਘ ਗਏ ਤੇ ਉਹਨੂੰ ਉਹਦੇ ਕਿੱਤੇ ਦਾ ਭੁਗਤਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਉਹ ਮਹਾਨ ਧਰਤੀ ਹੈ ਜੀ, ਮੈਂ ਕਹਿੰਦਾ ਵੀ ਜਿਹਨੇ ਹਿੰਦੁਸਤਾਨ ਦਾ ਨਵਾਂ ਇਤਿਹਾਸ ਰਚਤਾ।
ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ ਜੀ।
ਤੇ ਇਹ ਜੰਡ ਦੇ ਬਾਰੇ ਦੱਸੋ ਜੀ, ਇਹ ਜੰਡ ਜਿਹੜਾ ਕਿਹਾ ਜਾਂਦਾ ਵੀ ਇੱਥੇ wazir khan ਨੂੰ, ਉਹ wazir khan ਜਿਹਦਾ ਨਾਂ ਸੁਣਦੇ ਹੀ ਬੰਦੇ ਕੰਬਦੇ ਸੀ, ਉਹ ਇਹੋ ਜਿਹਾ ਦਿਨ ਵੀ wazir khan ਪੁੱਠਾ ਟੰਗਿਆ ਹੋਵੇ, ਅਸੀਂ ਇਮੇਜਿਨ ਕਰਕੇ ਦੇਖੋ ਤੁਸੀਂ, ਉਹ ਜ਼ੁਲਮੀ ਰਾਜਾ ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕੀਤਾ, ਤੇ ਕਹਿੰਦੇ ਸਿੰਘਾਂ ਦੀਆਂ ਅੱਖਾਂ ਦੇ ਵਿੱਚ ਨਾ ਅੰਗਿਆਰੇ ਸੀਗੇ ਲਾਲ, ਵੀ ਉਹ ਬੰਦਾ ਸਾਡੇ ਸਾਹਮਣੇ ਆ ਗਿਆ ਵੀ ਜਿਹਦੀ ਅਸੀਂ ਤਲਾਸ਼ ਕਰ ਰਹੇ ਸੀ, ਜਿਹਦੋਂ ਅਸੀਂ ਬਦਲਾ ਲੈਣਾ ਸੀ। ਤੇ ਉਹ ਬ- ਅਸੀਂ ਇਮੇਜਿਨ ਕਰਕੇ ਦੇਖੀ ਵੀ ਜੰਡ ਤੇ ਪੁੱਠਾ ਟੰਗਿਆ ਹੋਊਗਾ, ਉਹ ਕਿਹੋ ਜਿਹਾ ਮਾਹੌਲ ਹੋਣਾ ਜੀ।
ਸੂਬੇ ਨੂੰ ਮਾਰਨਾ ਕੋਈ ਛੋਟੀ ਜਿਹੀ ਗੱਲ ਨਹੀਂ ਸੀ, ਬਹੁਤ ਬੜੀ ਗੱਲ ਸੀ ਉਹਨਾਂ ਯੋਧਿਆਂ ਵਾਸਤੇ।
ਜੀ। ਜੀ।
ਸੂਬੇ ਨੂੰ ਪੁੱਠਾ ਟੰਗਣਾ ਜੀ, ਇਹ ਬਹੁਤ ਬੜੀ ਸਾਡੀ ਜਿੱਤ ਸੀ ਉਸ ਟਾਈਮ।
ਹਾਂ। ਜੀ।
ਅਸੀਂ ਬਦਲਾ ਲਿਆ ਸੂਬੇ ਤੋਂ, ਅਸੀਂ ਉਹਨਾਂ ਤੇ ਮਾਣ ਹੈ ਸਾਨੂੰ ਯੋਧਿਆਂ ਤੇ, ਬਾਬਾ ਬੰਦਾ ਸਿੰਘ ਬਹਾਦਰ ਤੇ ਮਾਣ ਹੈ ਸਾਨੂੰ।
ਜੀ। ਜੀ। ਕਹਿੰਦੇ ਕਿ wazir khan ਕੋਲ ਜਿਹੜੀ ਫੌਜ ਸੀ ਉਹ ਲੱਖਾਂ ਦੀ ਫੌਜ ਸੀ, ਲੇਕਿਨ ਦੂਜੇ ਪਾਸੇ ਸਿੰਘਾਂ ਕੋਲ ਉਹਨਾਂ ਦੇ ਨਾਲ ਥਾਪੜਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਅਸਲ ਸੱਚਾਈ ਇਹੀ ਹੈ।
ਤਿੰਨ ਦਿਨ ਜੰਗ ਚੱਲਦੀ ਰਹੀ ਜੀ, ਤਿੰਨ ਦਿਨ ਜੰਗ ਚੱਲਿਆ ਜੀ, ਇੱਕ ਦਿਨ ਚੱਲਿਆ, ਦੋ ਦਿਨ ਚੱਲਿਆ, ਤੀਜੇ ਦਿਨ ਬਾਬਾ ਜੀ ਨੇ ਫਿਰ ਕਰ ਕਰਮ ਕਰ ਕਰਤਾ ਕਰਾਮਾਤ ਕਰਤੀ ਬਾਬਾ ਜੀ ਨੇ।
ਹਾਂ। ਅੱਛਾ ਜੀ। ਹਾਂ।
ਉਸ ਦਿਨ ਬਾਬਾ ਫਤਿਹ ਸਿੰਘ ਨੇ ਜਾ ਕੇ ਪਿੱਛੇ ਤੇ ਫੜ ਕੇ ਹਾਥੀ ਨੂੰ ਫੜ ਕੇ ਪਿੱਛੇ ਚੜ੍ਹ ਕੇ ਉਹਦਾ ਸਿਰ ਕਲਮ ਕੇ ਉਹਦਾ ਧੜਮ ਦੇ ਕੇ ਗਿਰਿਆ, ਆਪ ਵੀ ਗਿਰ ਗਿਆ ਜੀ wazir khan।
ਹਾਂ।
ਫਿਰ ਉਹਦੀ ਫੌਜਾਂ ਦੌੜ ਗਈਆਂ ਜੀ, ਚਲੇ ਗਏ, ਭੱਜ ਗਏ, ਉਹਦੇ ਨਾਲ ਸਾਥੀ ਕੋਈ ਨਹੀਂ ਰਿਹਾ। ਫਿਰ ਸਿੰਘਾਂ ਦੇ ਕਾਬੂ ਆ ਗਿਆ ਜੀ। ਸਿੰਘ ਵੀ ਬਹੁਤ ਸ਼ਹੀਦ ਹੋਏ ਜੀ। ਫਤਿਹਗੜ੍ਹ ਸਾਹਿਬ ਦੇ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਹੋਇਆ ਵਾ ਜੀ। ਜਦੋਂ ਸਰਹੰਦ ਫਤਿਹ ਹੋਇਆ ਜੀ, ਉੱਥੇ ਜਾ ਕੇ ਜੰਗ ਚੱਲਦੀ ਰਹੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਹਾਂ।
ਐਡੇ ਬੜੀ ਸਰਹੰਦ ਨੂੰ ਦੀ ਤੀਹ ਕਿਲੋਮੀਟਰ ਦੇ ਵਿੱਚ ਸਰਹੰਦ ਤੀ ਜੀ, ਲਾ ਲਓ ਤੁਸੀਂ ਤੀਹ ਕਿਲੋਮੀਟਰ ਦੇ ਵਿੱਚ ਵਿੱਚ ਰਾਜ ਤਾਂ ਉਹਦਾ ਸਰਹੰਦ ਸ਼ਹਿਰ ਦਾ, ਇੱਕ ਵੱਡਾ ਸ਼ਹਿਰ ਦਾ ਸਰਹੰਦ, ਦਿੱਲੀ ਅਤੇ ਲਾਹੌਰ, ਇਹਨਾਂ ਦਾ ਤਿੰਨ ਪਾਸੇ ਸਟੇਟਾਂ ਦੀਆਂ।
ਹਾਂ। ਹਾਂ। ਹਾਂਜੀ।
ਉੱਥੇ ਜਾ ਕੇ ਇੰਨੀ ਜੰਗ ਕਰੀ, ਇੱਟ ਦੀ ਇੱਟ ਖੜਕਾਈ, ਫਿਰ ਉੱਥੇ ਬਦਲਾ ਲਿਆ ਜੀ।
ਹਾਂ। ਪਰ ਪਰ ਇੱਕ ਗੱਲ ਸੀਗੀ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਕਿਹਾ ਵੀ ਕੋਈ ਵੀ ਜਿਹੜਾ ਧਾਰਮਿਕ ਸਥਾਨ ਹੈ ਵੀ ਉਹਨੂੰ ਨਹੀਂ ਤੁਸੀਂ ਢਾਣਾ, ਹਨਾ ਜੀ?
ਬਿਲਕੁਲ ਢਾਇਆ ਜੀ, ਕੋਈ ਢਾਇਆ।
ਉਹ ਆ- ਉਹ ਮਸੀਤਾਂ ਕਹਿੰਦੇ, ਹਾਂਜੀ, ਉਹ ਮਸੀਤਾਂ ਕਹਿੰਦੇ ਅੱਜ ਵੀ ਮੌਜੂਦ ਨੇ।
ਕੋਈ ਮਸਜਿਦ, ਕੋਈ ਮਸੀਤ, ਕੋਈ ਕੋਈ ਮਸਜਿਦ, ਹਾਂਜੀ ਹਾਂ, ਮਸਜਿਦਾਂ ਜੀ ਜੋ ਵੀ ਹੈਗਾ ਇਹਨਾਂ ਦੇ ਜੇ ਵੀ ਕੋਈ ਕਿਸੇ ਦੀ ਕਿਸੇ ਨੂੰ ਨੁਕਸਾਨ ਨਹੀਂ, ਧਾਰਮਿਕ ਸਥਾਨ ਨੂੰ ਕੋਈ ਨੁਕਸਾਨ ਨਹੀਂ ਕੀਤਾ ਜੀ।
ਤੇ ਕਹਿੰਦੇ wazir khan ਦੀ ਜਿਹੜੀ ਘਰ ਵਾਲੀ ਸੀ, ਉਹਦੇ ਬੱਚੇ ਸੀ, ਉਹਨਾਂ ਨੂੰ ਵੀ ਕਹਿੰਦੇ ਕੁਝ ਨਹੀਂ ਕਿਹਾ ਉਹਨਾਂ ਨੇ।
ਕੁਛ ਨਹੀਂ ਕਿਹਾ ਜੀ ਉਹਨਾਂ ਦੇ ਬੱਚਿਆਂ ਨੂੰ, ਕੁਛ ਨਹੀਂ ਕਿਹਾ ਜੀ ਉਹਨਾਂ ਨੂੰ, ਕੋਈ ਬਦਲਾ ਨਹੀਂ ਲਿਆ।
ਹੂੰ।
ਉਹਦੇ ਬੱਚਿਆਂ ਨੂੰ ਵੀ ਕਤਲ ਕਰ ਦਿਓ, ਕੁਛ ਕਰ ਦਿਓ, ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਜ਼ੁਲਮ ਨਹੀਂ ਕੀਤਾ ਕਿਸੇ ਪਰ ਵੀ।
ਹੂੰ। ਜੀ।
ਹਾਂਜੀ।
ਤੇ ਕਹਿੰਦੇ ਸੁੱਚਾ ਨੰਦ ਸੀਗਾ ਜਿਹੜਾ, ਜਿਹਨੇ ਇਹ ਕਿਹਾ ਸੀਗਾ ਕਿ ਇਹ ਸੱਪ ਦੇ ਬੱਚੇ ਐ, ਤੁਸੀਂ ਇਹਨਾਂ ਨੂੰ ਮਾਰ ਦਿਓ, ਇਹਨਾਂ ਨੇ ਅੱਜ ਵੀ ਡਸਣਾ, ਇਹਨਾਂ ਨੇ ਕੱਲ੍ਹ ਵੀ ਡਸਣਾ। ਉਸ ਸੁੱਚਾ ਨੰਦ ਦਾ ਕਹਿੰਦੇ ਕਿ ਭਤੀਜਾ ਸੀਗਾ, ਉਹਨੇ ਭਜਵਾਇਆ ਵੀ ਤੁਸੀਂ ਜ- ਇੱਥੇ ਰਲ ਜਾਓ, ਪੇਖ ਬਣਾ ਲਓ ਇਹ ਵੀ ਅਸੀਂ ਸਿੰਘਾਂ ਦੇ ਨਾਲ ਰਲ ਕੇ ਅ, ਯੁੱਧ ਲੜਨ ਨੂੰ ਤਿਆਰ ਹਾਂ, ਕਿ ਅਸੀਂ ਖਿਲਾਫ ਹਾਂ wazir khan ਦੇ, ਲੇਕਿਨ ਤੁਸੀਂ ਕਹਿੰਦੇ ਜਦੋਂ ਜੰਗ ਹੋਣ ਲੱਗੂਗੀ ਤਾਂ ਉਦੋਂ ਕਹਿੰਦੇ ਤੁਸੀਂ ਭੱਜ ਜਿਓ ਤਾਂ ਕਿ ਬਗਾਵਤ ਹੋ ਜਾਵੇ, ਸਿੰਘ ਡਰ ਜਾਣ, ਸਿੰਘਾਂ ਦੀਆਂ ਫੌਜਾਂ ਡਰ ਜਾਣ, ਬ- ਬਾਬਾ ਬੰਦਾ ਸਿੰਘ ਬਹਾਦਰ ਘਬਰਾ ਜਾਣ। ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਭ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਦੱਸਿਆ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿ ਕਿਹੜੀ ਕਿਹੜੀਆਂ ਚਾਲਾਂ ਦੁਸ਼ਮਣ ਵਰਤ ਸਕਦਾ। ਸੋ ਬਾਬਾ ਬੰਦਾ ਸਿੰਘ ਬਹਾਦਰ ਪਹਿਲਾਂ ਹੀ ਸਤਰਕ ਸੀਗੇ ਤੇ ਕਹਿੰਦੇ ਇੱਕ ਇੱਕ ਹਜ਼ਾਰ ਫੌਜ ਉਹਦੇ ਨਾਲ ਸੀ, ਉਹਦਾ ਵੀ ਸੋਧਾ ਲਾਇਆ ਤੇ ਉਸ ਤੋਂ ਬਾਅਦ ਜਾ ਕੇ ਫਿਰ ਸੁੱਚਾ ਨੰਦ ਦਾ ਸੋਧਾ ਜਿਹੜਾ ਉਹ ਸਰਹੰਦ ਦੀ ਧਰਤੀ ਦੇ ਉੱਤੇ ਲੱਗਿਆ, ਕਿਉਂਕਿ ਸੁੱਚਾ ਨੰਦ ਕਹਿੰਦੇ ਬੜਾ ਧਨਾੜ ਪੁਰਸ਼ ਸੀ।
ਸੁੱਚਾ ਨੰਦ ਨੂੰ ਸੁੱਚਾ ਨੰਦ ਨੂੰ ਸਰਹੰਦ ਸ਼ਹਿਰ ਦੇ ਵਿੱਚ ਨੱਕ ਦੇ ਵਿੱਚ ਨਕੇਲ ਪਾ ਕੇ ਜਿਹਨੂੰ ਬੰਨ੍ਹ ਕੇ ਉਹਨੂੰ ਵੀ ਘੋੜੇ ਦੇ ਪਿੱਛੇ ਬੰਨ੍ਹ ਕੇ ਸਾਰੇ ਸਰਹੰਦ ਦੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ। ਉਹਦੇ ਇਕੱਲੇ ਇਕੱਲੇ ਨੇ ਉਹਨੂੰ ਜੁੱਤੀਆਂ ਵੀ ਮਾਰੀਆਂ, ਕੁਛ ਵੀ ਕਰਿਆ।
ਹਾਂਜੀ
ਅਖੀਰ ਉਹ ਸੁੱਚਾ ਨੰਦ ਦਾ ਅੰਤ ਹੋਇਆ।
ਹਾਂਜੀ
ਸਾਰੇ ਪਾਸੇ ਉਹਨੂੰ ਦਰਕਾਰਾਂ ਪਈਆਂ, ਤੂੰ ਕਿਸ ਤਰ੍ਹਾਂ ਦਾ ਕੰਮ ਕਰਿਆ, ਕਿੰਨਾ ਜ਼ੁਲਮ ਕਰਿਆ, ਛੋਟੇ ਸਾਹਿਬਜ਼ਾਦੇ ਬੱਚਿਆਂ ਨੂੰ ਸ਼ਹੀਦ ਕਰਾਇਆ, ਤੂੰ ਪਾਪ ਕਰਿਆ, ਪਾਪੀ ਤੈਨੂੰ ਬਖਸ਼ਣ ਯੋਗ ਨਹੀਂ ਤੂੰ।
ਜੀ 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 ਜੀ
ਵੀ ਉਹਦਾ ਅੰਤ ਸੁੱਚੇ ਨੰਦ ਦਾ ਇਸ ਤਰ੍ਹਾਂ ਨੱਕ ਨਕੇਲ ਪਾ ਕੇ ਘੜੀਸਾ ਮਾਰ ਕੇ ਉਹਨੂੰ ਲੈ ਕੇ ਗਏ ਜੀ।
ਜੀ।
ਸਾਰੇ ਸ਼ਹਿਰ ਵਿੱਚ, ਸਾਰੇ ਸ਼ਹਿਰ ਵਿੱਚ ਘੁਮਾਇਆ ਗਿਆ ਉਸਨੂੰ।
ਸਾਰੇ ਕਿ ਮੈਂ ਵੀ ਸੁਣਿਆ ਕਹਿੰਦੇ ਉਹ ਤਾਂ ਇਹ ਵੀ ਕਿਹਾ ਸਿੰਘਾਂ ਨੇ ਵੀ ਤੂੰ ਭੀਖ ਮੰਗ ਇੱਥੇ, ਭੀਖ ਵੀ ਮੰਗਾਈ ਫਿਰ ਸਰਹੰਦ ਦੀਆਂ ਗਲੀਆਂ ਗਲੀਆਂ 'ਚ ਨੱਕ 'ਚ ਨਕੇਲ ਪਾ ਕੇ।
ਹਾਂ, ਸਾਰੀ ਗਲੀਆਂ 'ਚ, ਸਾਰੇ ਗਲੀਆਂ ਦੇ ਵਿੱਚ ਇਕੱਲੇ ਇਕੱਲੇ ਉਹਨੂੰ ਘੁਮਾਇਆ। ਜਦੋਂ ਸਾਰੇ ਪਾਸੇ ਸਾਰੇ ਦਰਕਾਰ ਕਰਦੇ, ਤੂੰ ਬਹੁਤ ਪਾਪੀ ਹੈ, ਤੂੰ ਜ਼ੁਲਮੀ ਹੈ, ਤੂੰ ਇਹ ਬੱਚਿਆਂ ਨਾਲ ਕਹਿਰ ਕਮਾਇਆ, ਤੂੰ ਸੱਪਾਂ ਦੇ ਸਰੂਪ ਬੋਲੀਏ ਗਿਆ ਉਹਨਾਂ ਨੂੰ ਵੀ ਇਹਨਾਂ ਸਿਰ ਫੇਹ ਦੋ ਇਹਨਾਂ ਤੇ ਹੁਣੀ ਵੀ ਉਹਨੇ ਪਾਪ, ਤੂੰ ਪਾਪ ਕਰਿਆ, ਪਾਪਾਂ ਤੈਨੂੰ ਫਲ ਮਿਲ ਰਿਹਾ, ਇਹ ਤੇਰੀ ਹੋਣਾ ਚਾਹੀਦਾ ਇਸ ਤਰ੍ਹਾਂ।
ਹਾਂਜੀ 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 ਜੀ
ਵੀ ਲੋਕਾਂ ਨੇ ਜੁੱਤੀਆਂ ਵੀ ਮਾਰੀਆਂ ਉਹਦੇ ਉੱਪਰ ਭਗਾ ਭਗਾ ਕੇ ਵੀ ਤੂੰ ਇਹ ਕੰਮ ਮਾੜਾ ਕਰਿਆ।
ਜੀ ਜੀ ਇਸ ਤਰ੍ਹਾਂ ਦਾ ਜੀ।
ਸੁੱਚਾ ਨੰਦ ਦਾ ਇਸ ਤਰ੍ਹਾਂ ਅੰਤ ਹੋਇਆ ਜੀ।
ਸੋ ਇੱਥੇ ਲਿਖਿਆ ਵੀ ਹੋਇਆ ਜੀ, ਦੇਖੋ ਕਿ ਜੰਡ ਉੱਤੇ ਜਿਹੜੇ ਹਾਂਜੀ
ਟੂਣੇ ਕਰਦੇ ਜੀ, ਉਹਨੇ ਕਿਹਾ ਵੀ ਕੋਈ ਟੂਣੇ ਕਰਨੇ, ਜੇ ਕੋਈ ਲੋਕ ਕਰਦੇ ਨੇ ਵੀ ਟੂਣੇ ਕਰਦੇ ਜਾਂ ਕੋਈ ਖੰਮਣੀਆਂ ਬੰਨ੍ਹਦੇ ਕਿਸੇ ਤਰ੍ਹਾਂ ਦੀਆਂ, ਵੀ ਇਹਦੇ ਵਿੱਚ ਕੁਛ ਨਹੀਂ ਬੰਨ੍ਹਣਾ ਤੁਸੀਂ, ਵੀ ਕੁਛ ਨਹੀਂ ਕਰਨਾ, ਸ਼ਹੀਦਾਂ ਦਾ ਹੀ ਹੈ, ਸ਼ਹੀਦਾਂ ਦਾ ਸਥਾਨ ਹੈ।
ਹਾਂਜੀ ਹੂੰ ਸ਼ਹੀਦਾਂ ਦਾ ਸਥਾਨ ਹੈ।
ਹਾਂਜੀ, ਜੇ ਜਿਹੜੇ
ਬਿਲਕੁਲ ਬਿਲਕੁਲ। ਇੱਥੇ ਉਹਨਾਂ ਸ਼ਹੀਦਾਂ ਦੇ ਹੱਥ ਲੱਗੇ ਹੋਏ ਆ ਜੀ, ਜਿਨ੍ਹਾਂ ਮਹਾਨ ਸ਼ਹੀਦਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਖਾਤਰ, ਸਾਹਿਬਜ਼ਾਦਿਆਂ ਦੀ ਖਾਤਰ ਆਪਣੀਆਂ ਜਾਨਾਂ ਵਾਰ ਦਿੱਤੀਆਂ। ਇਹ ਉਹ ਮਹਾਨ ਸ਼ਹੀਦਾਂ ਦਾ ਸਥਾਨ ਹੈ ਤੇ ਇੱਥੇ ਜਿਹੜਾ ਇਹ ਜਿਹੜਾ ਕਰਮਕਾਂਡ ਹੈ ਇਹ ਨਹੀਂ ਹੋਣੇ ਚਾਹੀਦੇ। ਨਿਸ਼ਾਨ ਸਾਹਿਬ ਲੱਗਿਆ ਹੋਇਆ, ਗੁਰੂ ਦਾ ਨਿਸ਼ਾਨ। ਔਰ ਹਾਂਜੀ
ਸਾਹਿਬ ਉਸ ਤਰ੍ਹਾਂ ਹੀ ਹੈ। ਜੰਡ ਸਾਹਿਬ ਦਾ ਦਰਖਤ ਇੰਨੇ ਸੌ ਸਾਲ ਹੋ ਗਏ ਜੀ, ਉਸ ਤਰ੍ਹਾਂ ਹੀ ਮੌਜੂਦ ਹੈ ਜੀ, ਉਹ ਤਰ੍ਹਾਂ ਹਰਾ ਭਰਾ ਹੈ ਜੀ।
ਹਾਂਜੀ ਹਾਂ, ਇਹ ਵੀ ਕਮਾਲ ਹੈ ਜੀ, ਹਨਾ।
ਗੁਰੂ ਦੀ ਕਿਰਪਾ। ਐਕਣੀ ਫਤਿਹ ਫਤਿਹ ਮਾਛੀਵਾੜਾ ਸਾਹਿਬ ਹੈ ਜੀ, ਉੱਥੇ ਵੀ ਜੰਡ ਦਾ ਦਰਖਤ ਹੈ ਜੀ, ਜੰਡ ਦਾ ਜਿੱਥੇ ਗੁਰੂ ਸਾਹਿਬ ਤੇ ਉਹਨਾਂ ਨੇ ਇੱਥੇ ਬੰਨ੍ਹ ਕੇ ਖੜਾਇਆ ਹੋਇਆ, ਜੰਡ ਉੱਤਰ ਹੀ ਖੜਾ ਜੀ।
ਮੈਨੂੰ ਸਿੰਘ ਸਾਹਿਬ ਦੱਸ ਰਹੇ ਸੀ ਕਿ ਐਡਾ ਮਹਾਨ ਸਥਾਨ ਹੈ ਇਹ ਕਿ ਲੋਕਾਂ ਨੂੰ ਇਸ ਬਾਰੇ, ਸੰਗਤ ਨੂੰ ਬਹੁਤਾ ਪਤਾ ਨਹੀਂ ਹੈਗਾ। ਵਾਕਈ ਅੱਜ ਵੀ ਅਸੀਂ ਇੱਥੋਂ ਦੀ ਆਬੋ ਹਵਾ ਦੇ ਵਿੱਚ ਉਸ ਸਿੰਘਾਂ ਸ਼ਹੀਦਾਂ ਦੀ ਇੱਥੇ ਹੋਂਦ ਮਹਿਸੂਸ ਕਰ ਸਕਦੇ ਹਾਂ, ਇਹੋ ਜਿਹੀ ਧਰਤੀ ਹੈ ਇਹ। ਸੋ ਆਓ ਤੁਹਾਨੂੰ ਅੱਗੇ ਹੋਰ ਇਸ ਸਥਾਨ ਦੇ ਤੇ ਇੱਥੋਂ ਦੇ ਇਤਿਹਾਸ ਬਾਰੇ ਅਸੀਂ ਜਾਣੂ ਕਰਾਉਂਦੇ ਹਾਂ। ਉਹ wazir khan ਜਿਹੜਾ ਇਹ ਕਿਹਾ ਕਰਦਾ ਸੀ ਕਿ ਦਿੱਲੀ ਦੇ ਤਖਤ ਦੇ ਉੱਤੇ ਤਾਂ ਬਾਦਸ਼ਾਹ ਬਦਲ ਸਕਦੇ ਨੇ, ਲੇਕਿਨ ਸਰਹੰਦ ਦੇ ਉੱਤੇ wazir khan ਦਾ ਰਾਜ ਸੀ, wazir khan ਦਾ ਰਾਜ ਹੈ ਤੇ wazir khan ਦਾ ਰਾਜ ਹੀ ਰਹੇਗਾ। ਉਸ wazir khan ਨੂੰ ਇੱਥੇ ਸੋਧਾ ਲਾਇਆ ਬਾਬਾ ਬਾਜ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਤੇ ਇੱਥੋਂ ਹੀ ਫਿਰ ਉਸ ਨੂੰ ਪਿੱਛੇ ਬੰਨ੍ਹ ਕੇ ਕਹਿੰਦੇ ਘੜੀਸਦੇ ਹੋਏ ਫਿਰ ਉਸ ਨੂੰ ਸਰਹੰਦ ਦੀ ਧਰਤੀ ਤੇ ਲੈ ਕੇ ਗਏ ਸਨ ਤੇ ਉਸ ਨੂੰ ਉਸ ਦੇ ਕੀਤੇ ਦਾ ਭੁਗਤਾਨ ਕੀਤਾ ਸੀ। ਇਹ ਉਹ ਮਹਾਨ ਧਰਤੀ ਹੈ ਜਿੱਥੋਂ ਦਾ ਜ਼ਰਰਾ ਜ਼ਰਰਾ ਸ਼ਹੀਦਾਂ ਦੇ ਖੂਨ ਦੇ ਨਾਲ ਲਬਰੇਜ਼ ਹੋਇਆ ਹੋਇਆ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਸਰਬਾਂਸ ਦਾਨੇ ਅੰਮ੍ਰਿਤ ਕੇ ਦਾਤੇ ਸ਼ਮਸ਼ੇਰੇ ਬਹਾਦਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸ੍ਰੀ ਹਜੂਰ ਅਵਚਲ ਨਗਰ ਨੰਦੇੜ ਸਾਹਿਬ ਮਹਾਰਾਸ਼ਟਰ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਬਖਸ਼ਿਸ਼ਾਂ ਦੇ ਨਾਲ ਭਰਪੂਰ ਕਰਕੇ ਪੰਜਾਬ ਦੀ ਧਰਤੀ ਵੱਲ ਜ਼ੁਲਮ ਤੇ ਜ਼ਲਮ ਦਾ ਖਾਤਮਾ ਕਰਨ ਦੇ ਲਈ ਤੋਰਿਆ। ਸਤਿਗੁਰਾਂ ਦੀ ਕਿਰਪਾ ਦੇ ਬਰਸਾਏ ਹੋਏ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਹਨਾਂ ਜਲ ਜ਼ਾਲਮਾਂ ਦੇ ਪਿੰਡਾਂ ਦਾ ਮਲੀਆ ਮੇਟ ਕਰਦਿਆਂ ਹੋਇਆਂ ਇਸ ਧਰਤੀ ਤੇ ਪਹੁੰਚਣਾ ਕੀਤਾ। ਇਸ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਬਾ ਫਤਿਹ ਸਿੰਘ, ਬਾਬਾ ਬਾਜ ਸਿੰਘ, ਬਾਬਾ ਆਲੀ ਸਿੰਘ, ਬਾਬਾ ਮਾਲੀ ਸਿੰਘ, ਬੇਅੰਤ ਸੂਰਵੀਰ ਸਿੰਘਾਂ ਨੇ ਛੱਪ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਮੁਗਲਾਂ ਦਾ ਡਟ ਕੇ ਮੁਕਾਬਲਾ ਕੀਤਾ। ਇੱਥੇ ਬਜੀਦੇ ਦੇ ਕੀਤੇ ਹੋਏ ਪਾਪਾਂ ਦਾ ਬਜੀਦੇ ਨੂੰ ਭੁਗਤਾਨ ਕਰਦਿਆਂ ਹੋਇਆਂ ਬਾਬਾ ਫਤਿਹ ਸਿੰਘ ਜੀ ਨੇ ਸਤਿਗੁਰ ਦੀ ਕਿਰਪਾ ਦੇ ਸਦਕਾ ਬਜੀਦੇ ਪਾਪੀ ਨੂੰ ਕੀਤੇ ਹੋਏ ਪਾਪਾਂ ਦਾ ਭੁਗਤਾਨ ਕਰਦਿਆਂ ਇਸ ਧਰਤੀ ਤੇ ਖਾਤਮ ਕੀਤਾ। ਸਾਧ ਸੰਗਤ ਜੀਓ, ਇਹ ਉਹ ਪਾਵਨ ਸਥਾਨ ਹੈ ਜਿੱਥੇ ਖਾਲਸਾ ਪੰਥ ਨੂੰ ਜਿੱਤ ਮਿਲੀ। ਇਸ ਪਾਵਨ ਸਥਾਨ ਦੀ ਬਰਕਤ ਦੇ ਨਾਲ ਅੱਜ ਆਪਾਂ ਸਾਰੇ ਜ਼ਮੀਨਾਂ ਦੇ ਮਾਲਕ ਬਣੇ ਹੋਏ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਮੁਗਲਾਂ ਦਾ ਸਾਮਰਾਜ ਦੀ ਨੀਂਹ ਉਖਾੜ ਕੇ ਰੱਖ ਦਿੱਤੀ।